ਆਪਣੀ ਕੀਤੀ ਮਿਹਨਤ ਨੂੰ ਨਿਹਾਰ ਰਿਹਾ ਨੌਜਵਾਨ ਕਿਸਾਨ ਹੈ ਜ਼ਿਲ੍ਹਾ SriMuktsarSahib ਦੇ ਪਿੰਡ ਬਰਕੰਦੀ ਦਾ ਬਿਕਰਮਜੀਤ, ਜੋ ਪਹਿਲਾਂ ਹੋਰਨਾਂ ਕਿਸਾਨਾਂ ਵਾਂਗ ਰਵਾਇਤੀ ਫਸਲੀ ਚੱਕਰ 'ਚ ਫਸਿਆ ਸੀ। ਇਹ ਕਿਸਾਨ ਵੀ ਪਹਿਲਾਂ ਨਰਮਾ ਬੀਜਦਾ ਸੀ, ਪਰ ਗੁਲਾਬੀ ਸੁੰਡੀ ਦੇ ਹਮਲੇ ਨੇ ਇਸ ਦਾ ਲੱਕ ਤੋੜ ਦਿੱਤਾ ਹੈ। ਵਾਰ-ਵਾਰ ਹੁੰਦੇ ਨੁਕਸਾਨ ਕਰਕੇ ਵਿਕਰਮ ਦਾ ਖੇਤੀ ਤੋਂ ਮੋਹ ਹੀ ਭੰਗ ਹੋ ਗਿਆ ਸੀ, ਪਰ ਵਿਕਰਮ ਨੇ ਖੇਤੀ ਵੰਨ-ਸੁਵੰਨਤਾ ਬਾਰੇ ਸੁਣਿਆ ਹੋਇਆ ਸੀ ਤੇ ਫਿਰ ਇਸ ਨੂੰ ਅਪਣਾਉਣ ਦੀ ਸੋਚੀ। ਕਾਫੀ ਘੋਖ ਮਗਰੋਂ Dragonfruit ਦੀ ਖੇਤੀ ਬਾਰੇ ਇਸ ਕਿਸਾਨ ਨੂੰ ਪਤਾ ਲੱਗਿਆ ਤੇ ਤਜਰਬੇ ਵਜੋਂ ਸ਼ੁਰੂਆਤ ਵਿੱਚ ਵਿਕਰਮ ਨੇ 1 ਏਕੜ ਰਕਬੇ ਵਿੱਚ Dragonfruit ਦੀ ਕਾਸ਼ਤ ਸ਼ੁਰੂ ਕੀਤੀ, ਜਿਸ ਤੇ ਕਿ ਕਰੀਬ 5 ਲੱਖ ਰੁਪਏ ਦਾ ਖਰਚਾ ਆਇਆ। ਸਮਾਂ ਲੰਘਿਆ, Dragonfruit ਦੇ ਬੂਟੇ ਤੁਰ ਪਏ ਅਤੇ ਮੁਨਾਫਾ ਚੰਗਾ ਹੋਇਆ, ਜਿਸ ਤੋਂ ਬਾਅਦ ਉਸਨੇ 4 ਏਕੜ ਰਕਬੇ ਵਿੱਚ Dragonfruit ਦੀ ਖੇਤੀ ਸ਼ੁਰੂ ਕਰ ਦਿੱਤੀ। ਉਸਨੇ ਦੱਸਿਆ ਕਿ Dragonfruit ਦੀ ਖੇਤੀ ਕਲਮ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਹੈਦਰਾਬਾਦ ਤੋਂ Dragonfruit ਦੀ ਉਸਨੇ ਕਲਮ ਮੰਗਾਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਖੇਤ ਦੇ ਵਿੱਚ Dragonfruit ਦੀ ਖੇਤੀ ਸ਼ੁਰੂ ਕਰ ਦਿੱਤੀ। ਵਿਕਰਮ ਦਾ ਕਹਿਣਾ ਹੈ ਕਿ Dragonfruit ਦੀ ਖੇਤੀ ਵਿੱਚ ਮਿਹਨਤ ਵੀ ਘੱਟ ਹੈ ਤੇ ਮੁਨਾਫਾ ਵੱਧ ਹੁੰਦਾ ਹੈ, ਕਿਉਂਕਿ Dragonfruit ਨੂੰ ਜ਼ਿਆਦਾ ਕੋਈ ਬਿਮਾਰੀ ਵੀ ਨਹੀਂ ਲੱਗਦੀ। ਨਾਲ ਹੀ ਕਣਕ ਝੋਨੇ ਦੇ ਮੁਕਾਬਲੇ ਪਾਣੀ ਵੀ ਬਹੁਤ ਘੱਟ ਲੱਗਦਾ ਹੈ। 15 ਦਿਨਾਂ ਵਿੱਚ ਸਿਰਫ ਇੱਕ ਵਾਰ ਪਾਣੀ ਦੀ ਲੋੜ ਪੈਂਦੀ ਹੈ। ਉਸਨੇ ਦੱਸਿਆ ਕਿ ਜੇਕਰ ਡ੍ਰਿਪ ਸਿਸਟਮ ਦੇ ਰਾਹੀਂ Dragonfruit ਦੀ ਖੇਤੀ ਨੂੰ ਪਾਣੀ ਲਗਾਉਂਦੇ ਹਾਂ ਤਾਂ ਸਰਕਾਰ ਵੱਲੋਂ 80% ਸਬਸਿਡੀ ਵੀ ਦਿੱਤੀ ਜਾਂਦੀ ਹੈ।
ਰਵਾਇਤੀ ਫਸਲਾਂ ਦੇ ਮੁਕਾਬਲੇ ਤਾਂ ਜੀ ਜਿਵੇਂ ਹੁਣ ਝੋਨਾ ਕਣਕ ਹੀ ਕਹਿ ਲਓ ਆਪਾਂ ਕਿ ਵੀ ਝੋਨਾ ਹੀ ਮੰਨ ਕੇ ਚੱਲੋ ਵੀ ਝੋਨੇ ਦੇ ਵਿੱਚ ਇੱਕ ਤਾਂ ਫਰਕ ਇਹੀ ਹੈ ਕਿ ਵੀ ਪਾਣੀ ਦਾ ਬੜਾ ਜ਼ਮੀਨ ਅਸਮਾਨ ਦਾ ਅੰਤਰ ਹੈ। ਪਾਣੀ ਜੇ ਝੋਨੇ 'ਚ 100 ਹੈ ਤਾਂ ਇਹਦੇ 'ਚ 1% ਹੀ ਹੈ ਕਿ ਵੀ ਬੜਾ ਲਿਮਟਿਡ ਜਿਹਾ ਪਾਣੀ ਆਪਾਂ ਨੂੰ ਇਹਦੀ ਲੋੜ ਪੈਂਦੀ ਹੈ ਅਤੇ ਉਹ ਵੀ ਡਰਿੱਪ ਦੇ ਵਿੱਚ ਹੀ ਆਪਾਂ ਇਹਨੂੰ ਸਾਰਾ ਸਾਲ ਮੈਨੇਜ ਕਰ ਸਕਦੇ ਹਾਂ। ਅਤੇ ਬਾਕੀ ਸਾਂਭ ਸੰਭਾਲ ਵੀ ਇਹਦੀ ਬਹੁਤ ਸੌਖੀ ਹੈ ਜੀ ਅਤੇ ਇੱਕ ਇਨੀਸ਼ੀਅਲ ਕੋਸਟ ਆ ਜਿਹੜੀ ਆਪਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਲੱਗਦੀ ਹੈ ਕਿ ਵੀ 4-5 ਲੱਖ ਜੋ ਲੱਗਦਾ ਹੈਗਾ ਅਤੇ ਬਾਕੀ ਇਹਦਾ ਮਤਲਬ ਬਾਕੀ ਫਸਲਾਂ ਨਾਲੋਂ ਇਹਦੀ ਕੋਈ ਦੇਖ ਰੇਖ 'ਚ ਬਾਹਲਾ ਮੁਸ਼ਕਲ ਨਹੀਂ ਹੁੰਦਾ ਗਾ। ਹਾਂਜੀ, ਇੰਟਰਕ੍ਰੋਪਿੰਗ ਕਰ ਸਕਦੇ ਹਾਂ ਆਪਾਂ, ਕੁਛ ਵੀ ਕਰ ਸਕਦੇ ਹਾਂ। ਇੰਟਰਕ੍ਰੋਪਿੰਗ ਦੇ ਵਿੱਚ ਜੋ ਵੀ ਮਤਲਬ ਫਸਲਾਂ ਬੈੱਡ ਦੇ ਉੱਤੇ ਹੁੰਦੀਆਂ, ਜਿਵੇਂ ਕਿ ਆਪਾਂ ਕਹਿੰਦੇ ਹਾਂ ਸਟ੍ਰਾਬੇਰੀ ਵੀ ਹੋ ਸਕਦੀ ਹੈ, ਖਰਬੂਜਾ, ਮਤੀਰਾ, ਇਸ ਤਰ੍ਹਾਂ ਦੇ ਕੁਛ ਵੀ ਮਤਲਬ ਆਪਾਂ ਇੰਟਰਕ੍ਰੋਪ ਕਰ ਸਕਦੇ ਹਾਂ। ਆਲੂ ਲਾ ਸਕਦੇ ਹਾਂ, ਸਬਜ਼ੀਆਂ ਕੋਈ ਵੀ ਲਾ ਸਕਦੇ ਹਾਂ ਅਤੇ ਬਾਕੀ ਸਰ੍ਹੋਂ ਵੀ ਲੱਗ ਜਾਂਦੀ ਹੈ ਸਰਦੀਆਂ ਦੇ ਵਿੱਚ।
Dragonfruit ਦੀ ਖੇਤੀ ਦਾ ਫਾਇਦਾ ਇਹ ਹੈ ਕਿ ਇੱਕ ਪਿੱਲਰ ਤੇ 4 ਬੂਟੇ ਲੱਗਦੇ ਨੇ ਤੇ ਇੱਕ ਬੂਟਾ ਕਰੀਬ 25 ਸਾਲ ਤੱਕ ਫਲ ਦੇ ਸਕਦਾ ਹੈ। ਇਸ ਦੀ ਸ਼ੁਰੂਆਤ ਮਾਰਚ ਮਹੀਨੇ ਜਾਂ ਫਿਰ ਜੁਲਾਈ ਵਿੱਚ ਸ਼ੁਰੂ ਕੀਤੀ ਜਾ ਸਕਦੀ ਹੈ ਅਤੇ ਇਸ ਨੂੰ ਆਮ ਹੀ ਖਾਦ ਪਾਈ ਜਾਂਦੀ ਹੈ। ਵਿਕਰਮਜੀਤ ਨੇ ਕਿਹਾ ਕਿ ਕਲਮ ਨੂੰ ਜਦ ਲਗਾਉਂਦੇ ਹਾਂ ਤਾਂ ਉਸ ਨੂੰ ਖੜੇ ਹੋਣ ਵਿੱਚ 12 ਮਹੀਨੇ ਲੱਗ ਜਾਂਦੇ ਨੇ ਤੇ 12 ਮਹੀਨੇ ਤੋਂ ਬਾਅਦ ਉਸ ਤੇ ਫਲ ਆਉਣਾ ਸ਼ੁਰੂ ਹੋ ਜਾਂਦਾ ਹੈ।
ਕਿਸਾਨ ਨੇ ਦੱਸਿਆ ਕਿ ਪਿਛਲੇ ਸੀਜ਼ਨ ਵਿੱਚ ਉਸ ਨੂੰ ਕਰੀਬ 5 ਲੱਖ ਰੁਪਏ ਦਾ ਮੁਨਾਫਾ ਹੋਇਆ ਸੀ, ਕਿਉਂਕਿ ਇਸ ਦਾ ਮੰਡੀਕਰਨ ਵੀ ਬਿਲਕੁਲ ਸੌਖਾ ਹੈ। Dragonfruit ਮੰਡੀ ਵਿੱਚ ਵੀ ਵਿਕ ਜਾਂਦਾ ਹੈ ਤੇ ਆਮ ਲੋਕ ਵੀ ਉਸ ਦੇ ਖੇਤਾਂ ਵਿੱਚੋਂ ਲੈ ਕੇ ਜਾਂਦੇ ਨੇ।
ਇੱਕ ਪਿੱਲਰ 'ਤੇ ਜਦੋਂ ਇਹਦੀ ਪੀਕ ਪ੍ਰੋਡਕਸ਼ਨ ਆ ਜਾਂਦੀ ਹੈ ਜੀ, ਉਦੋਂ ਤੀਜੇ ਚੌਥੇ ਸਾਲ ਤੋਂ ਸਹੀ ਪੀਕ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਹੈ ਅਤੇ ਉਦੋਂ ਕੋਈ 15 ਤੋਂ 20 ਕਿੱਲੋ ਦੇ ਵਿੱਚ ਫਰੂਟ ਇੱਕ ਪੋਲ 'ਤੇ ਆ ਜਾਂਦਾ। ਕਮਾਈ ਜੇ ਆਪਾਂ ਇਹਦੀ ਪੀਕ ਪ੍ਰੋਡਕਸ਼ਨ ਤੋਂ ਸ਼ੁਰੂ ਕਰੀਏ, ਤੀਜੇ ਚੌਥੇ ਸਾਲ ਤੋਂ ਸ਼ੁਰੂ ਕਰੀਏ, ਤਾਂ ਇਹ 8 ਲੱਖ ਤੋਂ ਆਸ-ਪਾਸ ਲੈ ਜਾਂਦਾ ਇਹ ਕਮਾਈ। ਮਤਲਬ 8 ਲੱਖ ਦੇ ਆਸ-ਪਾਸ ਦਾ ਫਰੂਟ ਹੋ ਜਾਂਦਾ ਕਿ ਵੀ 8 ਤੋਂ 10 ਅਤੇ 12 ਤੱਕ ਵੀ ਜਾ ਵੜਦਾ। ਇਹ ਕਲਾਈਮੇਟ ਦੇ ਉੱਪਰ ਡਿਪੈਂਡ ਆ ਸਹੀ ਮਾਇਨੇ 'ਚ। ਇਹ ਜੀ ਲੋਕਲ ਵੀ ਵਿਕਦਾ ਹੈਗਾ, ਲੋਕਲ ਇੱਥੋਂ ਡਾਇਰੈਕਟ ਵੀ ਲੈ ਜਾਂਦੇ ਆ, ਆਪਣੇ ਲੋਕਲ ਦੇ ਸ਼ਹਿਰ ਮੁਕਤਸਰ ਦੇ ਵਿੱਚ ਵੀ ਇੱਥੇ ਮਤਲਬ ਸੇਲ ਹੁੰਦਾ ਹੈਗਾ, ਆਪੇ ਵੈਂਡਰ ਲੈ ਜਾਂਦੇ ਆ ਅਤੇ ਬਾਕੀ ਬਠਿੰਡੇ ਵੀ ਜਾਂਦਾ ਹੈਗਾ, ਉੱਥੇ ਮੰਡੀਕਰਨ ਹੁੰਦਾ ਜ਼ਿਆਦਾ, ਮਤਲਬ ਡਿਮਾਂਡ ਬਠਿੰਡੇ 'ਚ ਹੀ ਜਾਂਦੀ ਹੈ। ਮੰਗ ਇਹਦੀ ਬਹੁਤ ਹੈ ਜੀ, ਮੰਗ ਦਾ ਮਤਲਬ ਜਿਹੜੇ ਚੰਗੇ ਸ਼ਹਿਰਾਂ ਦੇ ਵਿੱਚ ਤਾਂ ਇਹਦੀ ਕਾਫੀ ਜ਼ਿਆਦਾ ਡਿਮਾਂਡ ਆ ਕਿ ਵੀ ਉੱਥੇ ਤਾਂ ਮਤਲਬ ਪੂਰਾ ਹੀ ਪ੍ਰੈਫਰ ਕਰਦੇ ਆ, ਕਿਉਂਕਿ ਇਹ ਇਮਿਊਨਿਟੀ ਵਾਸਤੇ ਕਾਫੀ ਚੰਗਾ ਹੁੰਦਾ ਅਤੇ ਲੋਕਾਂ ਨੂੰ ਹੁਣ ਅੱਜ ਕੱਲ੍ਹ ਇਸ ਚੀਜ਼ ਦਾ ਜਾਗਰੂਕ ਹੋ ਗਿਆ ਕਿ ਵੀ ਕਿਹੜੀਆਂ ਚੀਜ਼ਾਂ ਮਤਲਬ ਆਪਣੇ ਸਰੀਰ ਵਾਸਤੇ ਚੰਗੀਆਂ।
ਸੋ ਰਵਾਇਤੀ ਫਸਲੀ ਚੱਕਰ 'ਚ ਫਸੇ ਕਿਸਾਨਾਂ ਨੂੰ ਲੋੜ ਹੈ ਕਿ ਉਹ ਆਪਣੀ ਸੋਚ ਬਦਲਣ ਤੇ ਖੇਤੀ ਵੰਨ ਸੁਵੰਨਤਾ ਨੂੰ ਅਪਣਾਉਣ, ਜਿਵੇਂ ਵਿਕਰਮਜੀਤ ਨੇ ਕੀਤਾ। ਉਸ ਦਾ ਤਜਰਬਾ ਸਫਲ ਰਿਹਾ ਤੇ ਅੱਜ ਉਹ ਚੰਗਾ ਮੁਨਾਫਾ ਕਮਾ ਰਿਹਾ ਹੈ। ਹੋਰ ਕਿਸਾਨ ਵੀ ਇਸ ਤੋਂ ਸੇਧ ਲੈਣ ਤਾਂ ਜੋ ਉਹ ਵੀ ਖੇਤੀ ਵੰਨ ਸੁਵੰਨਤਾ ਨੂੰ ਅਪਣਾ ਕੇ ਕਿਸਾਨੀ ਨੂੰ ਲਾਹੇਵੰਦ ਬਣਾ ਸਕਣ। ਦਾ ਸਿੰਘ, PTC news, Muktsar.